ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀ ਵਾਲਿਆ ਪੰਥ ਦੇ ਮਾਲਕਾ ਏ, ਅਸੀਂ ਭੁੱਲੀਏ ਕਿਵੇਂ ਅਹਿਸਾਨ ਤੇਰਾ। ਦੁਖੀ ਹਿੰਦ ਨੂੰ ਆਂਚ ਨਹੀਂ ਆਉਣ ਦਿੱਤੀ, ਘਰ ਹੋ ਗਿਆ ਭਾਵੇਂ ਵੈਰਾਨ ਤੇਰਾ।
ਖੂਨ ਪੀਵਣ ਲੱਖਾਂ ਜਰਵਾਣਿਆਂ ਦਾ, ਤੋੜ ਪਲ ਦੇ ਵਿੱਚ ਹੰਕਾਰ ਦਿੱਤਾ। ਦੁਨੀਆ ਐਵੇਂ ਨਾ ਪੂਜਦੀ ਫਿਰੇ ਤੈਨੂੰ, ਦੁਖੀ ਲੋਕਾਂ ਲਈ ਵਾਰ ਪਰਿਵਾਰ ਦਿੱਤਾ। ਦੁਨੀਆ
ਖੜ੍ਹੇ ਆਂ ਸਵਾਲੀ ਹੱਥ ਜੋੜ ਕੇ, ਖੜ੍ਹੇ ਆਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ ਦੀ ਆਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਦਮ ਘੁੱਟਿਆ ਸੀ ਤਾਂ ਬੇਹੋਸ਼ ਹੋ ਗਏ, ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ। ਧਰਤੀ ਤੇ ਸਿੱਖੀ ਦੀਆਂ ਗੂੰਜਾਂ ਪਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ।
ਦਾਦੀ ਜੀ, ਠੰਡ ਜਿਹੀ ਲੱਗਦੀ ਐ, ਕੋਈ ਗੱਲ ਸੁਣਾ ਦਿਓ ਗਰਮ ਜਿਹੀ।
ਵੇਲਾ ਆ ਗਿਆ ਏ ਦਾਦੀ ਏ ਜੁਦਾ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ।
ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ੍ਹ ਜਾਣਗੇ। ਗੋਬਿੰਦ ਦੇ ਲਾਲ ਸੂਬਿਆ ਸਮਝੀਂ ਨਾ ਡਰ ਜਾਣਗੇ।
ਮਾਂ ਗੁਜਰੀ ਕਰਮਾਂ ਵਾਲੀ ਐ, ਜਿਸ ਮਰਦ ਸੂਰਮਾ ਜਣਿਆ ਏ। ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ।